ज़िंदबाद ज़िंदबाद चलो ज़िंदाब ज़िंद ਆਪਾਂ ਦੀ ਆਪਾਂ ਸਾਰੇ ਤਰੀਕਾ ਵਿੱਚ ਦੱਸਦੇ ਆਓ ਜੀ ਅੰਦਰ ਸੈਣ ਕਰੇ ਆਪ ਸੈਣ ਕਰਿਓ ਕੱਲਾ ਨਹੀਂ ਨਾ ਨਾ ਕਮਾਲ ਦੀ ਗੱਲ ਹੈ ਹਾਂਜੀ ਹਾਂ ਅਮਾਨੀ ਪਾਰਟੀ ਦੇ ਪ੍ਰਧਾਨ ਦੀ ਬਾਤ لا کرم جی سپانی زندہ باد کرم جی سپانی فوٹو ویلے دا نال اور صاحب دا بولے زندہ باد بولے سونیا سیہ کالے بھلی جی مبارک کرم جی سپانی بھلی بھلی ਉਹ ਬੈਂਕੀ ਆਪ ਬਾਰੇ ਇੱਕ ਮਿੰਟ ਦੱਸਦੇ ਆਂ ਅੰਦਰ ਸੈੱਟ ਕਰਿਆ ਤੇ ਫੇਰ ਕਰਿਓ ਪਹਿਲਾਂ ਤਾਂ ਠੀਕ ਆ ਸੋ ਦੂਜਾ ਤਾਂ ਉਹਨਾਂ ਤੋਂ ਕਮ ਦੇ ਦੇਖੋ ਗੱਲ ਪਤਾ ਗਿਆ ਜੇ ਮੇਰੇ ਭਾਈਚਾਰੇ ਨੇ ਮੇਰੇ 'ਚ ਵਿਸ਼ਵਾਸ ਵਰਗੜ ਕੀਤਾ ਹੁਣ ਮੇਰੀ ਜਿਹੜੀ ਪਹਿਲਾਂ ਜ਼ਿੰਮੇਵਾਰੀ ਸੀ ਉਹਦੇ ਨਾਲ ਕਾਫੀ ਜ਼ਿਆਦਾ ਵਧ ਗਈਆਂ ਅੱਗੇ ਨੂੰ ਕਿਉਂ ਮੇਰੇ ਤੇ ਇੱਕ ਤਾਂ ਚੋਣੇ 2 ਸਾਲਾਂ ਦੀ ਹੋ ਗਈ 2 ਸਾਲਾਂ ਦਾ ਵੀ ਮੇਰੇ ਤੇ ਮੇਰੇ ਭਾਈਚਾਰੇ ਨੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਹੈ ਹੁਣ ਮੇਰੀਆਂ ਜ਼ਿੰਮੇਵਾਰੀਆਂ ਵਧ ਗਈਆਂ ਉਹ ਜ਼ਿੰਮੇਵਾਰੀਆਂ ਜਿਹੜੀਆਂ ਵਧੀਆਂ ਨੇ ਮੈਂ ਭਾਈਚਾਰੇ ਦੀ ਆਸਾਂ ਤੇ ਇਰਾਦਾ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਬਿਲਕੁਲ ਇੱਕ ਸਾਲ ਦੀ ਜਿਹੜੀ ਮਿਹਨਤ ਆ ਇਹ ਕਿੰਨੀ ਇੱਕ ਮਿਹਨਤ ਕਰਨੀ ਪਈ ਹੈ ਇੱਕ ਸਾਲ ਦੇ ਦੌਰਾਨ ਜਿਹੜੀ ਤੁਹਾਨੂੰ 12 ਵੋਟਾਂ ਜਿੱਤ ਹੋਈ ਜਿਹੜੀ ਸਾਡੀ ਮਿਹਨਤ ਵਾਲੀ ਗੱਲ ਆ ਦੇਖੋ ਮੈਂ ਬਹੁਤਾ ਸੰਘਰਸ਼ ਵੋਟਾਂ 'ਚ ਨਹੀਂ ਕੀਤਾ ਮੇਰੇ ਭਾਈਚਾਰੇ ਨੇ ਸੰਘਰਸ਼ ਕੀਤਾ ਜੇ ਇਸ ਦਾ ਮਤਲਬ ਆਪਾਂ ਮਿਹਨਤ ਨੂੰ ਸਿੱਖੀਏ ਤਾਂ ਵਿਰੋਧੀ ਧਿਰ ਦੇ ਮੁਕਾਬਲੇ ਮੇਰੀ ਮਿਹਨਤ ਜ਼ੀਰੋ ਤੇ ਜਿਹੜੀ ਭਾਈਚਾਰੇ ਨੇ ਮੈਨੂੰ ਬੁੱਟਾ ਫਾਕੇ ਨੂੰ ਮਾਜਿਆ ਉਹਨਾਂ ਨੇ ਆਪਣੇ ਆਪ ਮਿਹਨਤ ਕੀਤੀ ਮੇਰੇ ਕੰਮਾਂ ਤੇ ਬਿਲਕੁਲ 1 ਮਾਰਚ ਹੋ ਚੁਲਿਆ 1 April ਤੋਂ ਸਰਕਾਰੀ ਖਰੀਦ ਵੀ ਸ਼ੁਰੂ ਹੋਗਾ ਕਣਕ ਦੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਨਾ ਦੇਖੋ ਪ੍ਰਬੰਧ ਦਾ ਸਾਨੂੰ ਤਾਂ ਪਹਿਲਾ ਵਾਰ ਤਾਂ ਨਹੀਂ ਦੀ ਲੋੜ ਹੁੰਦੀ ਹੈ ਪਰਚੇਜ ਆ ਸਰਕਾਰ ਨੇ ਕਰਨੀ ਹੁੰਦੀ ਹੈ ਬਾਹਰਦਾਨੇ ਦੇ ਪ੍ਰਬੰਧ ਮੇਰੀ ਸਬੰਧਕ ਜਿੰਨੇ ਇਨਸਪੈਕਟਰਾਂ ਨਾਲ ਪਹਿਲਾਂ ਹੀ ਗੱਲ ਹੋਈ ਸੀ ਉਹ ਕਹਿੰਦੇ ਸਾਡੇ ਤੇ ਕੋਈ ਕਮੀ ਨਹੀਂ ਹੈਗੀ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਹੋਏ ਨੇ ਉਹ ਜਿੱਦੇ ਕਿ ਤੇ ਪਰਚੇਜ ਵਿਗਲ ਵੱਜੂਗਾ ਉਹ ਨਾਲ ਦੀ ਨਾਲ ਅਸੀਂ ਮੰਗਾਵਾਂਗੇ ਕਿਸੇ ਤਰ੍ਹਾਂ ਕਰਮਜੀਤ ਸਿੰਘ ਜੀ ਲੋਹਾਰਾ ਸਾਡੇ ਮੰਡੀ ਦਾਣਾ ਮੰਡੀ ਜਿਹੜੀ ਕੀਸ਼ੇਦੀ ਸਾਹਿਬ ਤੋਂ ਦੂਜੀ ਮੰਡੀ ਹੈ ਜੀ ਪੰਜਾਬ ਦੀ ਉਦੇ ਵਿੱਚ ਪ੍ਰਧਾਨਗੀ ਦੀ ਚੋਣ ਆ ਜਿੱਤੇ ਆ ਵੋਟਾਂ ਪਈਆਂ ਨੇ 12 ਵੋਟਾਂ ਦੇ ਫਰਕ ਦੇ ਨਾਲ ਜਿੱਤੇ 198 ਟੋਟਲ ਵੋਟਾਂ ਸਿਗੀਆਂ ਤੇ ਜਿੱਤੇ ਨੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਜੀ ਔਰ ਸਮੁੱਚਾ ਆਰਤੀਏ ਭਾਈਚਾਰਾ ਜਿਨ੍ਹਾਂ ਨੇ ਵੋਟ ਕੀਤੀ ਹੈ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਜਿਨ੍ਹਾਂ ਨੇ ਨਹੀਂ ਵੋਟ ਕੀਤੀ ਤਾਂ ਕੋਈ ਨਾ ਕੋਈ ਕਮੀ ਪੇਸ਼ੀ ਹੋएगी ਅੱਗੇ ਤੋਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹ ਵੀ ਨਾਲ ਚੱਲਣ ਚਲੋ ਦੂਜੇ ਪਾਸੇ ਉਹ ਵੀ ਸਾਡੇ ਭਰਾ ਹੀ ਨੇ ਜਿਹੜੇ ਇਲੈਕਸ਼ਨ ਲੜ ਰਹੇ ਸੀਗੇ ਮੈਂ ਤਾਂ ਕਿਹਾ ਸੀ ਕਿ ਸਰਬਸੰਮਤੀ ਕਰਕੇ ਆਪਾਂ ਮੰਡੀ ਦੀ ਡਿਵੈਲਪਮੈਂਟ ਵਾਸਤੇ ਪਰਧਾਨਗੀ ਦੀ ਚੋਣ ਜਿਹੜੀ ਹੈ ਜੀ ਮੰਡੀ ਦੀ ਡਿਵੈਲਪਮੈਂਟ ਵਾਸਤੇ ਹੁੰਦੀ ਹੈ ਮੰਡੀ ਦੇ ਜਿਹੜੇ ਇਸ਼ੂਜ਼ ਹੁੰਦੇ ਨੇ ਜੋ ਸਰਕਾਰ ਨਾਲ ਰਿਲੇਟਡ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਸਾਰੀਆਂ ਉਹ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ